ਇਹ ਸਾਰਾ ਓਰੀਜਨਲ ਆ ਕੰਡੀਸ਼ਨ ਦਾ?
ਸਾਰਾ ਓਰੀਜਨਲ ਵੀਰੇ।
ਓਕੇ।
ਕੋਈ ਬੰਦਾ ਆ ਕੇ ਰੰਗ ਦੀ ਕਲਮ ਸਾਬਤ ਕਰ ਦੇ ਵੀ ਆਹ ਦੁਬਾਰੇ ਰੰਗ ਹੋਇਆ ਵਾ, ਆਪਾਂ ਬੰਦੇ ਨੂੰ ਆਉਣ ਜਾਣ ਦਾ ਖਰਚਾ ਦੇ ਦਿਆਂਗੇ।
ਅੱਛਾ।
ਹਾਂ, ਨਾਲ ਦੇ ਟਾਇਰ ਨੇ ਟਰੈਕਟਰ ਦੇ।
ਠੀਕ ਹੈ, ਚਾਰੇ ਟਾਇਰ ਨਾਲ ਦੇ ਨੇ।
ਨਾਲ ਹੀ ਨਾਲ।
ਆਹ ਚੀਜ਼ਾਂ ਤੋਂ ਵੇਟ ਕਿਸੇ ਦੇ ਲਾਏ ਹੋਣਗੇ ਨਾ ਬਾਈ?
ਉਵੇਂ ਹੀ ਆ ਵੀਰੇ, ਕਿਤੇ
ਉਵੇਂ ਹੀ ਆ, ਦੇਖ ਲੈ। ਨਹੀਂ ਬਾਈ ਉਰੀ ਕਲਮ ਵੀ ਲਵਾ ਸਕਦੇ ਸੀ।
ਨਹੀਂ, ਉਹ ਤਾਂ ਫਿਰ
1500 ਘੰਟਾ ਚੱਲਿਆ, ਪੰਜਾਬ ਨੰਬਰ, ਪਾਰਟੀ ਫਸਟ ਹੀ ਆ।
ਫਸਟ ਫਸਟ, ਨਗਦ ਕੈਸ਼।
ਨਗਦ ਕੈਸ਼ ਦਾ ਟਰੈਕਟਰ ਹੈ।
ਹਾਂ।
ਬਾਈ ਕਨੋਪੀ ਲੱਗੀ ਹੋਈ ਹੈ, ਸੈੱਟ ਵੀ ਲੱਗਿਆ ਹੋਇਆ ਛੋਟਾ।
ਸਾਰਾ ਕੁਝ ਜਿਵੇਂ ਹੈਗਾ ਦੇਣਾ।
ਇਹ ਵੀਰੇ ਪ੍ਰਗਟ ਆ ਦੇਖਿਓ।
ਕਿਸੇ ਪਾਸੇ ਵੀ ਰੰਗ ਦੀ ਨਹੀਂ ਉਹ
ਆ ਸੀਲਾਂ ਸੂਲਾਂ ਚੈੱਕ ਕਰਵਾਇਓ, ਦੇਖ ਲੈ।
ਸੀਲਾਂ ਸੂਲਾਂ ਸਭ ਉਵੇਂ ਪਈਆਂ ਨੇ।
ਉਵੇਂ ਹੀ ਪਈਆਂ ਨੇ ਲੱਗੀਆਂ ਹਨਾ।
ਐ ਨਹੀਂ ਗੱਲ ਕੋਈ।
ਮਾਡਲ ਦੱਸਿਆ ਬਾਈ?
ਇਹ 20।
20 ਮਾਡਲ। ਓਕੇ ਬਈ ਯਾਰ, ਰਿਮ ਰੂਮ ਸਾਰੇ ਚੈੱਕ ਕਰਵਾਇਓ, ਮਗਰਾੜ ਅੰਦਰੋਂ ਚੈੱਕ ਕਰਵਾਇਓ।
ਨਾਲ ਨਾਲ ਓਰੀਜਨਲ ਵੀਰੇ, ਓਰੀਜਨਲ।
ਅੱਜ ਨਾ ਆਪਾਂ ਪਿੰਡ ਉੱਪਲੀ ਦੇ ਵਿੱਚ ਆਏ ਹੋਏ ਆ। ਇਹ ਉੱਪਲੀ ਪਿੰਡ ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ। ਬਲਕਿ ਇੱਕ ਵੀਡੀਓ ਨਹੀਂ, ਅੱਜ ਪਹਿਲੀ ਵਾਰੀ ਨਹੀਂ ਕਹਿ ਸਕਦੇ, ਇਸੇ ਘਰ ਦੇ ਵਿੱਚੋਂ ਸੈਂਕੜੇ ਟਰੈਕਟਰ ਆ ਜਿਹੜੇ ਅੱਜ ਤੱਕ ਆਪਾਂ ਨੇ ਵਿਕਿਆ ਤੇ ਬਾਈ ਹੋਰੀ ਟਰੈਕਟਰਾਂ ਦਾ ਕੰਮ ਕਰਦੇ ਨੇ ਕਾਫੀ ਚਿਰਾਂ ਤੋਂ। ਟਰੈਕਟਰ ਦੋ ਤਿੰਨ ਕੀ ਹੁੰਦੇ ਨੇ ਟਰੈਕਟਰ, ਪਰ ਇਦਾਂ ਦੇ ਹੁੰਦੇ ਆ ਜਿੱਦਾਂ ਤੁਹਾਡੇ ਮਨ ਦੇ ਵਿੱਚ ਹਾਵ ਭਾਵ ਹੁੰਦੇ ਆ ਨਾ ਵੀ ਬਾਈ ਯਾਰ ਕਿਸੇ ਦੇ ਘਰੋਂ ਟਰੈਕਟਰ ਲੱਭ ਕੇ ਦੇ ਦਿਓ, ਕੋਈ ਚੰਗਾ ਟਰੈਕਟਰ ਲੱਭ ਕੇ ਦੇ ਦਿਓ, ਉਹ ਸਾਰੀਆਂ ਗੱਲਾਂ ਬਿਲਕੁਲ ਹੀ ਇਹ ਟਰੈਕਟਰਾਂ ਦੇ ਉੱਪਰ ਢੁਕਦੀਆਂ ਨੇ, ਕਿਉਂਕਿ ਬਹੁਤ ਘੱਟ ਚੱਲੇ ਹੋਏ ਵਧੀਆ ਕੰਡੀਸ਼ਨ ਦੇ ਜਿਹੜੇ ਕਿਸਾਨ ਭਰਾਵਾਂ ਦੇ ਘਰੋਂ ਇਹ ਟਰੈਕਟਰ ਲੱਭ ਕੇ ਆਉਂਦੇ ਆ ਨਾ, ਉਹੀ ਟਰੈਕਟਰ ਥੋੜੇ ਜਿਹੇ ਮਾਰਜਨ ਨਾਲ ਲਿਆ ਕੇ ਵੇਚ ਦਿੰਦੇ ਆ। ਯਾਨੀ ਕਿ ਖੇਤੀਬਾੜੀ ਦੇ ਨਾਲ ਨਾਲ ਇੱਕ ਟਰੈਕਟਰਾਂ ਦਾ ਕਾਰੋਬਾਰ ਬਾਈ ਹੋਰਾਂ ਦਾ ਚਲਾਇਆ ਹੋਇਆ ਹੈ। ਤੇ ਇਹ ਜਿਹੜੇ ਦੋ ਟਰੈਕਟਰ ਤੁਹਾਡੇ ਸਾਹਮਣੇ ਖੜੇ ਆ, ਇੱਕ ਤਾਂ ਹੈਗਾ 6055 ਫਾਰਮ ਟਰੈਕ ਤੇ ਇੱਕ ਹੈਗਾ ਸਵਰਾਜ 855।
850 ਜੀ।
ਦੋਨੇ ਟਰੈਕਟਰਾਂ ਦੀ ਆਪਾਂ ਜਾਣਕਾਰੀ ਬਾਈ ਨਿਰਮਲ ਤੋਂ ਲਵਾਂਗੇ ਤੇ ਇਹ ਪਿੰਡ ਬਰਨਾਲੇ ਤੋਂ ਕਿੰਨੀ ਕੁ ਦੂਰ ਪੈ ਜਾਂਦਾ ਹੈ, ਸੰਗਰੂਰ ਤੋਂ ਕਿੰਨੀ ਕੁ ਦੂਰ ਪੈ ਜਾਂਦਾ ਹੈ, ਸਾਰੀ ਜਾਣਕਾਰੀ ਵਿਸਥਾਰ ਸਹਿਤ ਦੱਸਾਂਗੇ। ਪਹਿਲਾਂ ਆਪਾਂ ਸਵਾਗਤ ਕਰ ਲਈਏ। ਬਾਈ ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ, ਬਹੁਤ ਵਧੀਆ ਬਾਈ।
ਬਾਈ ਮੈਨੂੰ ਇਹ ਦੱਸਿਓ, ਪਹਿਲਾਂ ਤਾਂ ਟਰੈਕਟਰ ਤੁਸੀਂ ਵੇਚਦੇ ਬਹੁਤ ਜ਼ਿਆਦਾ, ਕਿੰਨੇ ਟਾਈਮ ਤੋਂ ਟਰੈਕਟਰਾਂ ਦੇ ਕਾਰੋਬਾਰ ਨਾਲ ਜੁੜੇ ਹੋਏ ਹੋ?
ਹਾਂਜੀ। 2008 ਤੋਂ।
2008 ਤੋਂ ਲੈ ਕੇ ਜੁੜੇ ਹੋਏ ਹੋ।
ਹਾਂਜੀ।
ਫਿਰ ਤਾਂ ਇਹ ਕਹਿ ਦਈਏ ਵੀ ਤੁਹਾਨੂੰ ਕਾਫੀ 17 ਸਾਲ ਹੋ ਗਏ ਨਾ, ਤੇ ਲਾਂਭਾ ਤਾਂ ਅੱਜ ਤੱਕ ਕੋਈ ਆਇਆ ਨਹੀਂ?
17 ਸਾਲ ਹੋ ਗਏ। ਨਹੀਂ ਨਹੀਂ, ਕਿਸੇ ਦਾ ਵੀ ਨਹੀਂ ਆਇਆ ਹਾਲੇ ਤੱਕ। ਨੇਮ ਜਮੀ ਸੋਏ ਤੱਕ ਗਾਰੰਟੀ ਆਪਣੇ ਕੋਲ, ਕਿਸੇ ਬੰਦੇ ਲਾਂਭਾ ਨਹੀਂ ਦਿੱਤਾ ਆਪਾਂ ਨੂੰ ਆ ਕੇ।
ਬਾਕੀ ਇਹ ਵੀ ਗੱਲ ਆ, ਲਾਂਭਾ ਆਉਂਦਾ ਵੀ ਨਹੀਂ, ਤੁਹਾਡੇ ਟਰੈਕਟਰ ਹੀ ਨਵੇਂ ਹੁੰਦੇ ਆ, ਗਾਰੰਟੀ ਵਾਲੇ ਹੁੰਦੇ ਆ।
ਨਾ। ਹਾਂ, ਜਿੰਨੇ ਬੰਦੇ ਲੈ ਕੇ ਅਗਲਾ ਸਿਫਤ ਕਰਦਾ, ਕਹਿੰਦੇ ਰੋਹ ਬਾਈ ਤੋਂ ਲੈ ਕੇ ਆਈ ਟਰੈਕਟਰ।
ਬਿਲਕੁਲ।
ਹਾਂ, ਇਹ ਗੱਲ ਦੀ ਉਹ
ਤੇ ਕਿਉਂਕਿ ਮੈਂ ਅੱਜ ਤੱਕ ਬਈ ਜਿੰਨੀਆਂ ਵੀ ਤੁਹਾਡੀ ਵੀਡੀਓ ਕੀਤੀਆਂ ਨੇ, ਟਰੈਕਟਰ ਐ ਹੁੰਦਾ ਵੀ ਯਾਰ ਬਿਲਕੁਲ ਹੀ ਬਾਈ ਉਰੀ ਪਤਾ ਨਹੀਂ ਕਿੱਥੋਂ ਇੰਨਾ ਨਵਾਂ ਲੱਭ ਲਿਆਉਂਦੇ ਆ।
ਨਵੇਂ ਨਵੇਂ ਲਿਆਉਣੇ ਆਪਾਂ, ਮਾੜਾ ਲੈਂਦੇ ਹੀ ਨਹੀਂ। ਮੁੜ ਆਵਾਂਗੇ ਚਾਹੇ 200 ਕਿਲੋਮੀਟਰ ਤੋਂ ਮੁੜੇ, ਲੈਣਾ ਨਹੀਂ, ਲੈਣਾ ਹੀ ਲੈਣਾ।
ਅੱਛਾ, ਟਰੈਕਟਰ ਨਵਾਂ ਹੀ ਲੈਣਾ। ਵਧੀਆ ਗੱਲ ਵੀ ਹੈ, ਕਿਉਂਕਿ ਚੰਗੀ ਚੀਜ਼ ਦੀ ਕਦਰ ਵੀ ਹੈ।
ਪੈਸੇ ਤੋਂ ਬਾਅਦ ਆਮ ਬੰਦੇ ਨੂੰ ਦੋ ਪੈਸੇ ਵੱਧ ਲਾ ਦਿਆਂਗੇ ਆਪਾਂ, ਲੈਣ ਲੱਗੇ ਨਵਾਂ ਲਿਆਵਾਂਗੇ ਨਵਾਂ ਟਰੈਕਟਰ।
ਹੂੰ, ਓਕੇ, ਸਹੀ ਗੱਲ ਆ। ਤੇ ਬਾਕੀ ਬਈ ਇਹ ਗੱਲ ਆ, ਹੁਣ ਲਿਜਾਣ ਵਾਲੇ ਨੂੰ ਵੀ ਤਸੱਲੀ ਹੋ ਜਾਂਦੀ ਹੈ ਨਾ।
ਹਾਂ, ਮਾੜਾ ਨਹੀਂ ਲਿਆਉਣਾ। ਹਾਂ, ਅਗਲੇ ਨੂੰ ਕਹਿੰਦਾ ਬਾਹ ਲਾ, ਤੇਰੇ ਫਿੱਟ ਹੋਇਆ ਸਾਨੂੰ ਸੌਦਾ ਕਰ ਲੈ ਪਹਿਲਾਂ, ਫਿਰ ਬਾਹ ਲੈ, ਤੇਰੇ ਫਿੱਟ ਹੋਇਆ ਪੈਸੇ ਦੇ ਜਾਂ ਨਹੀਂ ਛੱਡ ਜਾ, ਬਸ ਸਾਡਾ ਹੈ।
ਹਾਂ, ਨਹੀਂ ਛੱਡ ਜਾ। ਓਕੇ, ਆਪਾਂ ਇਹ ਤੋਂ ਸ਼ੁਰੂਆਤ ਕਰਦੇ ਹਾਂ ਵੀ ਜਿਹੜਾ 6055 ਇਹ ਕਿੰਨਾ ਮਾਡਲ ਆ ਬਾਈ?
ਹਾਂ, ਇਹ ਵੀਰੇ 19 ਮਾਡਲ।
ਅੱਛਾ, 2019 ਮਾਡਲ ਹੈ।
ਹਾਂਜੀ,
ਤੇ ਨੰਬਰ ਸੱਚ ਤੁਹਾਡੇ ਦੋਨਾਂ ਤੇ ਪੰਜਾਬ ਦੀ ਨੇ ਨਾ, ਪਾਰਟੀ ਵੀ ਫਸਟ ਹੋਣਗੇ।
ਨੰਬਰ ਪੰਜਾਬ, First first,
ਇਹ ਸਾਰਾ ਓਰੀਜਨਲ ਆ ਕੰਡੀਸ਼ਨ ਦਾ?
ਸਾਰਾ ਓਰੀਜਨਲ ਵੀਰੇ।
ਓਕੇ,
ਕੋਈ ਬੰਦਾ ਆ ਕੇ ਰੰਗ ਦੀ ਕਲਮ ਸਾਬਤ ਕਰ ਦੇ ਵੀ ਆਹ ਦੁਬਾਰੇ ਰੰਗ ਹੋਇਆ ਵਾ, ਆਪਾਂ ਬੰਦੇ ਨੂੰ ਆਉਣ ਜਾਣ ਦਾ ਖਰਚਾ ਦੇ ਦਿਆਂਗੇ।
ਹਾਂ, ਅੱਛਾ,
ਹਾਂ, ਨਾਲ ਦੇ ਟਾਇਰ ਨੇ ਟਰੈਕਟਰ ਦੇ, ਨਾਲ ਹੀ ਨਾਲ।
ਠੀਕ ਹੈ, ਚਾਰੇ ਟਾਇਰ ਨਾਲ ਦੇ ਨੇ।
ਫਸਟ 80 ਪੈਸੇ ਟਾਇਰ ਨੇ ਵੀਰੇ।
ਬਈ ਟਾਇਰਾਂ ਦੀ ਕੀ ਕੰਡੀਸ਼ਨ ਹੋਣੀ ਆ ਇਦਾਂ ਦੀ? ਚਾਰੇ ਟਾਇਰ MRF ਦੇ ਨੇ, 80 ਪੈਸੇ ਟਾਇਰਾਂ ਦੀ ਕੰਡੀਸ਼ਨ ਆ।
ਹਾਂ ਹਾਂ
ਓਕੇ, ਤੇ ਹੈਗੇ ਵੀ ਕੰਡੀਸ਼ਨ ਦੇ ਓਰੀਜਨਲ ਨੇ ਹਨਾ ਬਾਈ?
ਹਾਂ ਹਾਂ ਵੀਰੇ, ਓਰੀਜਨਲ ਨਾਲ
ਧਰਮੇ ਆ ਦੇ ਬਾਈ ਦੇਖੀ ਪ੍ਰਗਟ, ਆਹ ਚੀਜ਼ਾਂ ਤੋਂ ਵੇਟ ਕਿਸੇ ਦੇ ਲਾਏ ਹੋਣਗੇ ਨਾ ਬਾਈ?
ਲਾਏ ਉਵੇਂ ਹੀ ਆ ਵੀਰੇ, ਕਿਤੇ ਵੀ ਨਹੀਂ ਹੋਗਾ, ਇਹ ਨਹੀਂ ਗੱਲ।
ਉਵੇਂ ਹੀ ਆ, ਦੇਖ ਲੈ। ਨਹੀਂ ਬਾਈ ਉਰੀ ਕਲਮ ਵੀ ਲਵਾ ਸਕਦੇ ਸੀ।
ਨਹੀਂ ਨਹੀਂ, ਉਹ ਤਾਂ ਫਿਰ ਲਾਂਭੇ ਵਾਲਾ ਕੰਮ ਹੋ ਜਾਂਦਾ।
ਇਹ ਚੱਲਿਆ ਕਿੰਨਾ ਦੱਸਿਆ ਤੀ ਬਾਈ?
ਇਹ 1500 ਕੁਛ ਘੰਟੇ ਚੱਲਿਆ।
1500 ਕੁਛ ਘੰਟੇ ਚੱਲਿਆ ਹੋਇਆ, T20 gear ਦੇ ਵਿੱਚ ਹੈ।
ਹਾਂ।
20 ਸਪੀਡਾਂ 'ਚ ਹੈ ਨਾ?
ਝੋਟੇ ਗੇਅਰ ਵਾਲਾ।
ਝੋਟੇ ਗੇਅਰ ਵਾਲਾ।
ਅੱਡ ਕਲੱਚ ਵਾਲਾ।
ਅਲੱਗ ਤੋਂ ਕਲੱਚ ਵਾਲਾ। ਓਕੇ, ਤੇ ਇਹਦਾ ਨੰਬਰ ਕਿੱਥੋਂ ਦਾ ਬਾਈ ਉਹਦਾ?
ਇਹ ਆਪਣਾ ਹੈਗਾ ਜੀ ਜਗਰਾਵਾਂ ਦਾ।
ਜਗਰਾਵਾਂ ਦਾ ਨੰਬਰ ਹੈ। ਓਕੇ, ਫਿਰ ਉਧਰ ਤਾਂ ਘੱਟ ਚੱਲਿਆ ਹੀ ਹੋਣਾ ਬਾਈ, ਉਹ ਤਾਂ ਵੈਸੇ ਹੀ ਸਾਰੇ ਸੱਜਣ ਉਧਰ ਬਾਹਰਲੇ ਨਾ।
ਹਾਂ, ਬਹੁਤ ਸੋਹਣਾ ਟਰੈਕਟਰ, ਜਿਆਦਾ ਸੋਹਣਾ ਟਰੈਕਟਰ ਹੈ।
ਮਾਡਲ 19 ਹੈ?
ਮਾਡਲ 19।
1500 ਘੰਟਾ ਚੱਲਿਆ, ਪੰਜਾਬ ਨੰਬਰ, ਪਾਰਟੀ ਫਸਟ ਹੀ ਹੈ?
ਫਸਟ ਫਸਟ, ਨਗਦ ਕੈਸ਼।
ਨਗਦ ਕੈਸ਼ ਦਾ ਟਰੈਕਟਰ ਹੈ।
ਹਾਂ।
ਬਾਈ ਕਨੋਪੀ ਲੱਗੀ ਹੋਈ ਹੈ, ਸੈੱਟ ਵੀ ਲੱਗਿਆ ਹੋਇਆ ਛੋਟਾ।
ਸਾਰਾ ਕੁਝ ਜਿਵੇਂ ਹੈਗਾ ਇਸ ਲੋਟ ਹੀ ਦੇਣਾ।
ਤੇ ਧਰਮੇ ਬਰੇ ਮਗਰਾੜ ਦਿਖਾਇਓ, ਲੈ ਕਿੰਨੀ ਸਫਾਈ ਚ ਨੇ, ਅੰਦਰੋਂ ਵੀ ਚੈੱਕ ਕਰਵਾ ਦਿਓ।
ਪੂਰਾ ਪੂਰਾ ਪੂਰਾ।
ਆ ਰਿਮ ਚੈੱਕ ਕਰਵਾ ਦਿਓ, ਇੱਧਰ ਆਇਓ, ਆ ਲਿੰਕਾਂ ਦਾ ਦਿਖਾਇਓ ਇਧਰੋਂ ਲੈ। ਹੈਂ, ਆ ਹੁੱਕ ਹੱਕ ਦਾ ਸਾਰਾ ਲਿੰਕ ਦਾ ਕਿੰਨਾ ਸਾਫ਼ ਹੈ।
ਸਾਰਾ ਓਰੀਜਨਲ ਹੈ ਵੀਰੇ।
ਇਹਨੂੰ ਸਟਾਰਟ ਕਰਿਓ ਬਾਈ, ਆਪੇ ਦੀ ਬੜਕ ਦੇਖਦੇ ਆ ਟਰੈਕਟਰ ਦੀ।
ਸਟਾਰਟ ਦੇ ਦੀ ਚੱਲ ਮਾਰਨਾ ਪਊ ਨੂੰ ਹਾਕ।
ਦੇਖਿਓ ਚਾਬੀ ਕਿਤੇ ਵਿੱਚ ਹੀ ਪਈ ਆ।
ਕਵੈਲ ਮੱਚੀ ਵੇ ਦੀ ਯਾਰ।
ਹੁੰਦਾ ਨਹੀਂ ਸਟਾਰਟ?
ਮੈਨੂੰ ਪਾਉਣਾ ਪਊ ਫੌਜ ਮੱਚੀ।
ਫਿਰ ਰਹਿਣ ਦਿਓ, ਖੜ ਜਾਓ, ਫਿਰ ਰਹਿਣ ਦਿਓ, ਫਿਰ ਕੋਈ ਚੱਕਰ ਨਹੀਂ, ਆਪਾਂ ਕੱਟ ਦਾਂਗੇ।
ਪਾਣੀ ਪਾਤਾ ਨਾ, ਧੋਤਾ ਸੀ।
ਕੰਡੀਸ਼ਨ ਦਾ ਬਾਈ ਹੈਗਾ ਓਰੀਜਨਲ ਸਾਰਾ ਹਨਾ?
ਹੂੰ ਹੂੰ
ਤੇ ਮੈਨੂੰ ਇਹ ਦੱਸਿਓ, ਇਹ ਟਰੈਕਟਰ ਦੀ ਡਿਮਾਂਡ ਤੁਸੀਂ ਨੇ ਕੀ ਰੱਖੀ ਆ?
ਇਹਦੀ 6 ਲੱਖ ਤੇ 45,000 ਰੁਪਏ ਬਾਈ।
6 ਲੱਖ ਤੇ 45,000 ਤਾਂ ਆਪਾਂ ਇਹਦੀ ਡਿਮਾਂਡ ਰੱਖਤੀ। ਤੇ ਇਹਦੇ ਪਰ ਲੋਨ ਕਿੰਨੇ ਕੁ ਦਾ ਹੋ ਜਾਊਗਾ?
5 ਲੱਖ ਦਾ।
5 ਲੱਖ ਦਾ ਲੋਨ ਹੋ ਜੂ, ਪਿੱਛੇ ਰਹਿ ਗਿਆ 1 ਲੱਖ 45,000।
1 ਲੱਖ 45।
1 ਲੱਖ 45,000 ਦੇ ਵਿੱਚੋਂ ਕਿੰਨਾ ਕੁ ਮਾਣ ਤਾਣ ਕਰ ਦੋਗੇ?
10,000 ਰੁਪਏ ਕਰ ਦਾਂਗੇ।
1 ਲੱਖ 35,000 ਰਹਿ ਗਿਆ। ਹੋਰ ਫਰਕ ਨਿਕਲ ਜੂ?
ਤੁਹਾਡੀ ਵੀਡੀਓ ਦੇਖ ਕੇ ਉਹ ਬੰਦੇ ਨੂੰ 30,000 ਦਾ ਦੇ ਦਾਂਗੇ।
25 ਦਾ ਹੀ ਹੋਊਗਾ।
ਚੱਲ ਕੋਈ ਦੇ ਦੇ।
ਠੀਕ ਹੈ ਨਾ? 6 ਲੱਖ ਤੇ 25,000 ਦਾ ਟਰੈਕਟਰ ਬਣੂ ਮਿੱਤਰੋ।
ਇੱਕ ਇੰਨੀ ਕੁ ਬੇਨਤੀ ਆ, ਬੰਦੇ ਬਿਨਾਂ ਕੰਮ ਤੋਂ ਫਾਲਤੂ ਫੋਨ ਲਾ ਕੇ ਤੰਗ ਨਾ ਕਰਨ, ਬਸ ਉਹ ਇੰਨੀ ਕੁ ਬੇਨਤੀ ਆ।
ਹਾਂ, ਬਸ ਜੇ ਤਾਂ ਤੁਹਾਨੂੰ ਲੱਗਦਾ ਹੈ ਵੀ ਯਾਰ ਟਰੈਕਟਰ ਸਾਡੇ ਪੜਤੇ 'ਚ ਹੈ, ਫਿਰ ਤਾਂ ਫੋਨ ਲਾ ਲਿਓ, ਨਹੀਂ ਭਰਾ ਬਣ ਕੇ ਆਪਣਾ ਟਾਈਮ ਵੀ ਨਾ ਖਰਾਬ ਕਰਿਓ, ਬਾਈ ਦਾ ਵੀ ਨਾ ਕਰਿਓ।
ਹਾਂ, ਫੇਰ ਬਿਨਾਂ ਕੰਮ ਹੋਰ ਕਈ ਵਾਰ ਰਾਤ ਨੂੰ ਲਾ ਕੇ ਪਊਆ ਸੱਜਰੇ 10 ਵਜੇ ਫੋਨ ਲਾਉਣ, 11 ਵਜੇ ਫੋਨ ਲਾਉਣ ਬਹਿ ਜਾਂਦੇ ਆ, ਉਹ ਨਾ ਲਾਉਣ।
ਸਮਾਂ ਦੇਖਿਆ ਕਰੋ ਥੋੜਾ ਜਿਹਾ ਵੀ ਯਾਰ ਬਾਈ ਕੰਮਕਾਰ ਕਰਦਾ ਯਾਰ, ਉਹਨੇ ਰੈਸਟ ਵੀ ਕਰਨੀ ਹੈ ਹਨਾ ਬਾਈ।
11 ਵਜੇ ਫੋਨ ਲਾ ਕੇ ਬਹਿ ਜਾਂਦੇ ਨੇ ਪਤੰਦਰ।
ਇਹ ਤਾਂ ਚਲੋ ਆਈ ਆ ਫਿਰ ਕਈ ਵਾਰ ਨਾ ਐਂ ਰਾਤ ਨੂੰ ਮੂਡ ਬਣਦਾ ਟਰੈਕਟਰ ਲੈਣ ਦਾ ਵੀ ਸਵੇਰੇ ਲਿਆਵਾਂਗੇ।
ਮੁੜ ਕੇ ਤੜਕੇ ਸਾਡਾ ਨਹੀਂ ਚੱਕਦੇ, ਫਿਰ ਅਸੀਂ ਅਗਲੇ ਨੂੰ ਲਾ ਦਿੰਦੇ ਵੀ ਭਾਈ ਆ ਜਾ। ਫਿਰ ਮੁੜ ਕੇ ਫੋਨ ਨਹੀਂ ਬਲੌਕ ਮਾਰ ਦਿੰਦੇ ਫਿਰ ਵੀ ਹੁਣ ਬਾਈ ਫੋਨ ਲਾਈ ਜਾਂਦਾ।
ਫਿਰ ਉਹ ਤਾਂ ਆਪ ਨਹੀਂ ਉੱਠਦੇ। ਤੇ ਬਾਈ ਜਿਹੜਾ 855 ਖੜਾ, ਇਹ ਕਿੰਨਾ ਮਾਡਲ ਆ?
ਇਹ ਵੀਰੇ ਹੈਗਾ 20।
ਅੱਛਾ, ਇਹ 20 ਮਾਡਲ ਆ। ਟਰੈਕਟਰ ਜਮੇ ਹੀ ਨਵਾਂ ਪਿਆ ਬਾਈ।
25 ਮਾਡਲ ਜਿੰਨੀ ਕੰਡੀਸ਼ਨ ਟਰੈਕਟਰ ਦੀ ਆ।
25 ਕਿਆ ਵਾਕਾ ਕਿਆ ਯਾਰ, ਇਹ ਤਾਂ ਐਂ ਲੱਗਦਾ ਸ਼ੋਰੂਮ 'ਚ ਖੜਾ ਹੁੰਦਾ।
ਨਾਲ ਦੇ ਟਾਇਰਾਂ ਟਰੈਕਟਰ ਦੇ ਜਮਾ।
ਅੱਛਾ, 16 ਦੇ ਟਾਇਰਾਂ ਵਾਲਾ ਬਾਈ ਹਨਾ?
16 ਦੇ ਟਾਇਰਾਂ ਵਾਲਾ।
ਇਹ ਆਪਣਾ 2 ਸਪੀਡ ਵਾਲਾ ਹੈ?
ਇਹ 2 ਸਪੀਡ ਵਾਲਾ।
ਤੇ ਇਹ ਬਰੇ ਪ੍ਰਗਟ ਆ ਦੇਖਿਓ।
ਕਿਸੇ ਪਾਸੇ ਵੀ ਰੰਗ ਦੀ ਨਹੀਂ ਉਹ।
ਆ ਸੀਲਾ ਸੂਲਾ ਚੈੱਕ ਕਰਵਾਇਓ, ਦੇਖ ਲੈ।
ਸੀਲਾਂ ਸੂਲਾਂ ਸਭ ਉਵੇਂ ਪਈਆਂ ਨੇ।
ਉਵੇਂ ਹੀ ਪਈਆਂ ਨੇ ਲੱਗੀਆਂ ਹਨਾ।
ਐ ਨਹੀਂ ਗੱਲ ਕੋਈ।
ਮਾਡਲ ਦੱਸਿਆ ਬਾਈ?
ਇਹ 20।
20 ਮਾਡਲ। ਓਕੇ ਬਈ ਯਾਰ, ਰਿਮ ਰੂਮ ਸਾਰੇ ਚੈੱਕ ਕਰਵਾਇਓ, ਮਗਰਾੜ ਅੰਦਰੋਂ ਚੈੱਕ ਕਰਵਾਇਓ।
ਰੇਨ ਨਾਲ ਵੀਰੇ, ਰੇਨ ਨਾਲ।
ਹਨਾ, ਆਹ ਤੇ ਕਨੋਪੀ ਲੱਗੀ ਹੋਈ ਹੈ, ਸਪੀਕਰ ਇਹਦੇ ਵੀ ਲੱਗੇ ਹੋਣੇ ਯਾਰ ਸੋਹਣੇ।
ਹਾਂ।
16 ਦੇ ਟਾਇਰਾਂ ਚ ਆ ਦਿਖਾਇਓ ਇਧਰੋਂ ਬਾਈ। ਲੈ ਆਹ ਤਾਂ ਮੈਂ ਕਹਣਾ ਬਾਈ ਯੂਜ਼ ਹੀ ਨਹੀਂ ਕੀਤੇ ਹਨਾ ਹਾਲੇ ਤੱਕ।
ਨਹੀਂ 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 ਨਹੀਂ, ਕਰੇ ਨਹੀਂ ਵੀਰੇ।
ਲੈ ਵਰਤੀ ਨਹੀਂ ਹੋਈ, ਦੇਖੋ ਗੋਲੀਆਂ ਨੂੰ ਜੰਗਾਲ ਵੀ ਨਹੀਂ ਹਾਲੇ ਤੱਕ ਤਾਂ ਪਈ ਹੋਈ ਜਮੀ।
ਉਵੇਂ ਪਿਆ ਜਿਵੇਂ ਹੈਗਾ ਉਸ ਲੋਟ ਹੀ ਪਿਆ।
ਡਰਾਬਲ ਵਗੈਰਾ ਆਪਾਂ ਨਾਲ ਆਹ ਪਈ ਆ ਲੈ।
ਹੈਗੀ, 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 ਉਹ ਪਈ ਆ। ਧੋਤਾ ਸੀ ਟਰੈਕਟਰ।
ਅੱਛਾ, ਧੋਤਾ ਸੀ, ਡਰਾਬਲ ਆ ਪਈ ਆ। ਤੇ ਇਹ ਬਈ ਨਗਦ ਕੈਸ਼ ਦਾ ਕਿ ਲੋਨ?
ਨਗਦ ਕੈਸ਼ ਵੀਰੇ, ਨਗਦ ਕੈਸ਼।
ਨਗਦ ਕੈਸ਼ ਦਾ।
First party.
Okay, ਤੇ ਇਹ ਕਿੰਨਾ ਕੁ ਚੱਲਿਆ ਹੋਣਾ?
ਇਹ ਵੀਰੇ ਚੱਲਿਆ 900 ਘੰਟਾ, 880 85 ਘੰਟੇ ਚੱਲਿਆ ਵਾ।
ਅੱਛਾ, 880 85 ਘੰਟੇ।
ਹਾਂ।
ਤੇ ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜੂ ਬਾਈ?
5 ਲੱਖ ਦਾ ਜੀ।
5 ਲੱਖ ਦਾ ਲੋਨ ਹੋ ਜੂ।
ਹਾਂ।
ਓਕੇ, ਤੇ ਜੇ ਗੱਲ ਕਰੀਏ ਹੁਣ ਇਹ ਟਰੈਕਟਰ ਦੀ ਡਿਮਾਂਡ ਕੀ ਰੱਖੀ ਆਪਾਂ ਨੇ?
ਇਹਦੇ ਵੀਰੇ ਆਪਾਂ 6 ਲੱਖ ਤੇ 65,000 ਰੁਪਏ।
6 ਲੱਖ ਤੇ 65,000।
ਹਾਂ।
ਮਾਣ ਤਾਣ ਆਪਾਂ ਕਰਾਂਗੇ ਖੁੱਲੇ ਦਿਲ ਨਾਲ।
ਕਰਦੇ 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 ਕਰਦੇ।
ਹਨਾ? ਤੇ ਬਈ ਇਹਦੇ ਸੀਟਾਂ ਤੇ ਕੋਈ ਲਿਫਾਫੇ ਚੜਾਏ ਹੋਏ ਆ ਜਾਂ?
ਚੜਾਏ ਹੋਏ, ਸੋਹਣੇ ਲੱਗਦੇ ਆ ਬਸ।
ਅੱਛਾ, ਸੋਹਣੇ ਲੱਗਦੇ ਆ ਤਾਂ ਕਰਕੇ ਚੜ੍ਹਦੇ। ਮੈਂ ਕਿਹਾ ਉਹ ਸੀਟ ਤਾਂ ਨਹੀਂ
ਹਾਰ ਹੀ ਹਰ ਅਗਲਾ ਹਾਰ ਦੀ ਘਾਟ ਆ, ਹੋਰ ਕਾਸੇ ਦੀ ਨਹੀਂ।
ਬਸ ਗੱਲ ਤਾਂ ਆਹੀ ਆ ਵੀ ਕੱਲਾ ਹਾਰ ਜਦੋਂ ਪੈ ਗਿਆ, ਸਾਰੇ ਕਹਿਣਗੇ ਨਵਾਂ ਲਿਆਂਦਾ ਹਨਾ।
ਨਵਾਂ ਲਿਆਂਦਾ।
ਰੇਟ ਦੱਸਿਆ ਤਾਂ ਜੱਸ ਨੂੰ ਵਾਲਾ ਤੁਸੀਂ ਨੇ 6 ਲੱਖ ਤੇ
65,000 ਰੁਪਏ, 6 ਲੱਖ, 6.5 ਲੱਖ ਦਾ ਦੇ ਦਾਂਗੇ ਯਾਰ।
6.5 ਲੱਖ ਦਾ।
ਹਾਂ, ਕੋਈ ਚੱਕਰ ਨਹੀਂ।
ਚੱਕੋ ਮਿੱਤਰੋ, ਆਜੋ ਕਰਾਂ 6.5 ਲੱਖ ਦਾ ਇਹ ਬਣੂ, 2020 ਮਾਡਲ ਆ।
20 ਮਾਡਲ ਵੀਰੇ।
ਹਨਾ, ਪੰਜਾਬ ਨੰਬਰ ਆ, ਫਸਟ ਪਾਰਟੀ ਦਾ। ਲੋਨ ਕਿੰਨੇ ਦਾ ਦੱਸਿਆ ਤੀ ਬਈ ਹੋ ਜੂ ਤੇ?
5 ਲੱਖ ਦਾ ਵੀਰੇ।
5 ਲੱਖ ਦਾ ਲੋਨ ਹੋ ਜੂ ਤੇ ਰੁਪਈਆ 1.5 ਲੱਖ ਚੱਕ ਲਿਓ ਚੁੱਪ ਕਰਕੇ, ਆ ਸਵਰਾਜ ਦੇ ਮਾਲਕ ਬਣ ਜਾਓਗੇ। ਪਿੰਡ ਉੱਪਲੀ ਪੈ ਜਾਂਦਾ ਇਹ। ਬਰਨਾਲੇ ਤੋਂ ਕਿੰਨੀ ਦੂਰ ਪੈ ਗਿਆ ਬਈ ਨਿਰਮਲ?
ਬਰਨਾਲੇ ਤੋਂ ਆਈਟੀਆਈ ਚੌਂਕ ਤੋਂ 7 ਕਿਲੋਮੀਟਰ ਘਰ ਆਪਣਾ।
ਆਈਟੀਆਈ ਚੌਂਕ ਤੋਂ 7 ਕਿਲੋਮੀਟਰ।
ਹਾਂ, ਹੰਡਾਏ ਤੋਂ 9 ਕਿਲੋਮੀਟਰ ਹੈ।
ਹੰਡਾਏ ਤੋਂ 9।
ਧਨੌਲੇ ਤੋਂ 6 ਕਿਲੋਮੀਟਰ ਹੈ।
ਓਕੇ।
ਸੰਗਰੂਰ ਤੋਂ 28 ਕਿਲੋਮੀਟਰ ਹੈ।
ਬਸ ਫਿਰ ਤਾਂ ਜਿੱਧਰ ਦੀ ਮਰਜ਼ੀ ਆ ਜਾਓ।
ਧੂਰੀ ਤੋਂ 28 ਕਿਲੋਮੀਟਰ ਬਾਟ ਹੈ।
ਧੂਰੀ ਤੋਂ ਬਿਠਾਈ ਆ। ਤੇ ਤੁਹਾਡਾ ਮੋਬਾਈਲ ਨੰਬਰ ਕਿੰਨਾ?
98762 51606।
98762 51606।
606।
ਓਕੇ, ਤੇ ਬਾਈ ਜੇ ਕਿਸੇ ਭਰਾ ਲਵੇ ਕੋਈ ਟਰੈਕਟਰ ਹੋਇਆ, ਅਗਲਾ ਕਹੇ ਯਾਰ ਅਸੀਂ ਵਿੱਚ ਕਟਵਾਉਣਾ ਵੀ, ਕੱਟ ਲੋਗੇ?
ਕੱਟ ਲਾਂਗੇ।
ਓਕੇ, ਲੋਨ ਤੁਸੀਂ ਕਰਵਾਈ ਦੋਗੇ?
ਕਰਵਾ ਦਾਂਗੇ, ਕੋਈ ਚੱਕਰ ਨਹੀਂ।
ਹਨਾ?
ਕਰਵਾ ਦਾਂਗੇ।
ਤੇ ਜੇ ਕਿਸੇ ਸੱਜਣ ਨੇ ਟਰੈਕਟਰ ਵੇਚਣਾ ਵੀ ਹੋਵੇ ਤਾਂ ਵੀ ਸੰਪਰਕ ਕਰ ਸਕਦਾ?
ਹਾਂ ਹਾਂ, ਜਦੋਂ ਮਰਜ਼ੀ ਕਰ ਲੈ।
ਚੱਕੋ ਮਿੱਤਰੋ, ਆਜੋ ਸਾਰੀਆਂ।
ਟਰੈਕਟਰ ਸੋਹਣਾ ਹੋਵੇ, ਲੈ ਲਾਂਗੇ।
ਖਰੀਦ ਲਾਂਗੇ।
ਹਾਂ।
ਸਾਰੇ ਰਾਹ ਖੁੱਲੇ ਨੇ। ਪਿੰਡ ਉੱਪਲੀ, ਜ਼ਿਲ੍ਹਾ ਬਰਨਾਲਾ, ਨਾਂ ਬਾਈ ਦਾ ਨਿਰਮਲ ਆ ਤੇ ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਹੈ। ਬਸ ਫੋਨ ਲਾਓ ਯਾਰ, ਚਾਹੇ 6055 ਲੈਣਾ ਚਾਹੇ 855 ਟਰੈਕਟਰ ਦੋਨਾਂ ਦੀ 101% ਗਾਰੰਟੀ ਆ।
ਜਿਹੜਾ ਮਰਜ਼ੀ ਲੈ ਜਾਓ, ਕੋਈ
ਬਾਹ ਕੇ ਚਲਾ ਕੇ।
ਹੁਣ ਜੌਂਡੀਅਰ ਵੇਚਿਆ ਵਾ, ਲੋਨ ਕਰਾਉਣ ਖਾਤਰ ਉਹ ਖੜਾ, ਉਹ ਵੇਚਤਾ।
ਅੰਦਰ ਖੜਾ, ਉਹ ਲੋਨ ਹੋ ਜਾਊਗਾ ਤਾਂ ਲੈ ਲੋਨ ਕਿੰਨੇ ਕੁ ਦਿਨਾਂ ਚ ਪਾਸ ਹੋ ਜਾਂਦਾ ਹੈ?
ਲੋਨ ਹੋ ਜਾਊ, ਹਕਾ ਦਾਂਗੇ ਅਗਲੇ। ਹਫ਼ਤੇ 'ਚ।
ਹਫ਼ਤੇ ਚ ਹੋ ਜਾਂਦਾ। ਆ ਜਾਓ ਮਿੱਤਰੋ।
ਅਗਲੇ ਦੀ ਪ੍ਰੂਫ ਰਿਪੋਰਟ ਸਹੀ ਆ ਤਾਂ ਥੋੜੇ ਦਿਨਾਂ 'ਚ ਹੀ ਹੋ ਜਾਂਦਾ। ਕਈ ਵਾਰ ਕੋਈ ਹੁਣ ਜੇ ਤਿਉਹਾਰਾਂ ਤੂਰਾਂ ਕਰਕੇ ਛੁੱਟੀਆਂ ਆ ਗਈਆਂ, ਨਹੀਂ ਤਾਂ ਹੁਣ ਨੂੰ ਤਾਂ ਨਿਬੜ ਜਾਣਾ ਸੀ ਕੰਮ, ਇੰਨਾ ਟਾਈਮ।
ਤਿਉਹਾਰਾਂ ਕਰਕੇ ਫਰਕ ਪੈ ਜਾਂਦਾ। ਆ ਜਾਓ ਮਿੱਤਰੋ ਫਟਾਫਟ, ਪਿੰਡ ਉੱਪਲੀ, ਜ਼ਿਲ੍ਹਾ ਬਰਨਾਲਾ।